ਨਾ ਮੁਸ਼ਕਲ ਉਧਰੋਂ ਜਾਊਗਾ ਇਹ ਵਾਪਸ ਹੈ। ਹਰਦੀਪ ਜੀ, ਅੱਜ ਮਾਨ ਸਾਹਿਬ ਨੇ ਤੁਹਾਨੂੰ, ਪਿੱਛੇ ਦੇਖਿਓ ਮਾੜਾ ਜਿਹਾ, ਮਾਨ ਸਾਹਿਬ ਨੇ ਤੁਹਾਨੂੰ ਜਿਹੜਾ ਕੋਈ ਕਿਹਾ ਉਹ ਲਿਖ ਕੇ ਫਟਾਫਟ ਉਹ ਮਾਨ ਸਾਹਿਬ ਤੱਕ ਪਹੁੰਚਦਾ ਕਰੀਏ, ਤਾਂ ਕਿ ਤੁਹਾਡੇ ਪਿੰਡ ਦੇ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਨੇ, ਤੁਹਾਡਾ ਵੀ ਨਾਂ ਪਤਾ ਲੱਗੇ ਵੀ ਕਿਸੇ ਨੇ ਪਿੰਡ ਵਾਸਤੇ ਕੋਈ ਡਿਮਾਂਡ ਕਰੀ ਹੈ ਮਾਨ ਸਾਹਿਬ ਨੂੰ।
ਮਾਨ ਸਾਹਿਬ ਨੇ ਬੱਲੇ ਬੱਲੇ ਕਰਾ ਜਿਹੜੇ ਤੁਹਾਡੇ।
ਬਸ ਆਪਾਂ ਜੀ ਪੰਦਰਾਂ ਅਗਸਤ ਨੂੰ ਸੱਦਾਂਗੇ ਆਪਾਂ, ਤੁਸੀਂ ਵੀ ਹੋਵੋਗੇ ਨਾਲ, ਪਹਿਲਾਂ ਇੱਕ ਮੀਟਿੰਗ ਲੈ ਕੇ ਆਵਾਂਗੇ ਜਾ ਕੇ।
ਬਿਲਕੁਲ ਆਪਾਂ ਮੀਟਿੰਗ ਦਾ ਟਾਈਮ ਲਈਏ।
ਹਾਂਜੀ।
ਤੇ ਮਾਨ ਸਾਹਿਬ ਵਰਗਾ ਮੁੱਖ ਮੰਤਰੀ ਅੱਜ ਤੱਕ ਪੰਜਾਬ ਨੂੰ ਕਦੇ ਮਿਲਿਆ ਨਹੀਂ। ਪਹਿਲੀ ਵਾਰ ਮੁੱਖ ਮੰਤਰੀ ਪੰਜਾਬ ਅ, ਭਗਵੰਤ ਸਿੰਘ ਮਾਨ ਨੂੰ ਜੋ ਕਰ ਰਹੇ ਨੇ ਪੰਜਾਬ ਵਾਸਤੇ, ਮੈਨੂੰ ਨਹੀਂ ਲੱਗਦਾ ਕਿਸੇ ਨੇ ਮਤਲਬ ਅੱਜ ਤੱਕ ਕੀਤਾ ਹੋਊਗਾ। ਔਰ ਲੋਕਾਂ ਦੇ ਵਿੱਚ ਵਿਚਰਨ ਵਾਲਾ ਪਹਿਲਾ ਮੁੱਖ ਮੰਤਰੀ ਆ ਜਿਹੜਾ ਅੱਜ ਵੀ ਆਪਣੇ ਆਪ ਨੂੰ ਆਮ ਘਰ ਦਾ ਧੀ ਪੁੱਤ ਸਮਝਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ।